ਗੱਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਬਲੌਗ ਆਪਾਂ ਅੱਜ ਬਹੁਤ ਟਾਈਮ ਬਾਅਦ ਬਣਾਉਣ ਲੱਗੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕੈਨੇਡਾ ਦੀ ਲਾਈਫ ਦਾ। ਬਸ ਛੇ ਦਿਨ ਆਪਾਂ ਕੰਮ ਤੇ ਹੋਈਦਾ, ਇੱਕ ਐਤਵਾਰ ਹੁੰਦਾ ਆਪਣੇ ਕੋਲੇ, ਉਹ ਦਿਨ ਬਸ ਆਪਾਂ ਲੇਟ ਉੱਠੀਦਾ, ਫਿਰ ਨਹਾ ਧੋ ਕੇ ਇੱਕ ਉਹਦੇ ਸਿਰ ਨਹਾ ਕੇ ਫਿਰ ਆਪਾਂ ਗੁਰਦੁਆਰੇ ਮੱਥਾ ਟੇਕ ਕੇ ਆਉਣੇ ਹੁੰਦੇ ਆ। ਸੋ ਬਸ ਸਾਰੇ ਦਿਨ ਇੱਦਾਂ ਹੀ ਲੰਘ ਜਾਂਦੇ ਆ ਬਿਜੀ। ਅੱਜ ਵੀ ਹੈਗਾ ਐਤਵਾਰ, ਅੱਜ ਹੈਗੀ ਦੋ ਫਰਵਰੀ ਤੇ ਕੱਲ੍ਹ ਪਹਿਲਾਂ ਸਨੋ ਪੈਣੀ ਸੀ, ਕੱਲ੍ਹ ਪਈ ਨਹੀਂ, ਕਿਉਂ ਕਰਕੇ ਆ ਸਰੀ ਚ ਐਤਕੀ ਸਨੋ ਜਮਾ ਹੀ ਨਹੀਂ ਪਈ। ਤਿੰਨ ਕਿ ਠੰਡ ਸੀਗੀ ਐਤਕੀ, ਬਸ ਮਾਈਨਸ ਵੱਧ ਤੋਂ ਵੱਧ ਤਿੰਨ ਜਾਂ ਚਾਰ ਹੁੰਦਾ ਸੀਗਾ। ਤੇ ਹੁਣ ਸਨੋ ਦਿਖਾ ਰਹੇ ਸੀ ਕੱਲ੍ਹ, ਕੱਲ੍ਹ ਵੀ ਨਹੀਂ ਪਈ, ਕੱਲ੍ਹ ਸਾਰੀ ਵੇਟ ਕਰਦੇ ਰਹੇ। ਅੱਜ ਸਵੇਰੇ ਉੱਠੇ ਸਨੋ ਪੈ ਰਹੀ ਸੀ, ਪਰ ਥੋੜ੍ਹੀ ਥੋੜ੍ਹੀ ਪੈ ਰਹੀ ਸੀ, ਹੁਣ ਫਿਰ ਸਨੋ ਪਈ ਜਾਂਦੀ ਆ। ਤਾਂ ਤਾਂ ਹੀ ਹੁਣ ਆਪਾਂ ਨਹਾਤੇ ਤਾਂ ਹੈ ਨਹੀਂ ਹਜੇ, ਪਰਨਾ ਨਹੀਂ ਬੰਨਿਆ, ਤਾਂ ਹੀ ਹੁਣ ਟੋਪੀ ਲੈ ਕੇ ਹੁਣ ਚੱਲਦੇ ਆ ਬਾਹਰ, ਤੁਹਾਨੂੰ ਵੀ ਦਿਖਾਉਣੇ ਸਨੋ ਪਈ ਜਾਂਦੀ ਆ। ਆਜੋ ਦੇਖੋ ਮੁੰਡੇ ਵੀ ਕਰੋ ਚੈੱਕ ਸਨੋ। ਹਜੇ ਮੈਂ ਕੋਟ ਨਹੀਂ ਪਾਇਆ, ਠੰਡ ਲੱਗੂ ਤਾਂ ਨਹੀਂ ਬਾਹਰ ਜਾਂਦਾ, ਫਿਰ ਕੋਟ ਪਾ ਕੇ ਬਾਹਰ ਜਾਵਾਂਗੇ ਜਦੋਂ ਵੱਧ ਪੈ ਗਈ, ਫਿਰ ਖੇਡਾਂ ਖੁੱਡਾਂਗੇ ਸਨੋ 'ਚ। ਹਜੇ ਤਾਂ ਪਈ ਜਾਂਦੀ ਆ ਥੋੜ੍ਹੀ ਥੋੜ੍ਹੀ। ਇੱਧਰ ਸਾਰੀ ਸੜਕ ਚਿੱਟੀ ਹੋ ਗਈ, ਘਰ ਤੋਂ ਡਰਾਈਵੇ ਸਾਰੇ ਚਿੱਟੇ ਹੋ ਗਏ, ਘਰ ਵੀ ਉੱਤੋਂ ਚਿੱਟੇ ਹੋ ਗਏ, ਗੱਡੀ ਦੇਖੋ। ਸੋ ਚੱਲਦੇ ਆ ਅੰਦਰ, ਕੋਟ ਕੂਟ ਪਾ ਕੇ ਆਉਣੇ ਆ, ਥੋੜ੍ਹਾ ਜਿਹਾ ਫਿੱਟ ਹੋ ਕੇ ਆਉਣੇ ਆ, ਫਿਰ ਨਿਕਲਦੇ ਆ ਬਾਹਰ, ਫਿਰ ਲੈਂਦੇ ਆ ਸਨੋ ਦੇ ਨਜ਼ਾਰੇ। ਪਹਿਲੀ ਸਨੋ ਆ, ਨਜ਼ਾਰੇ ਤਾਂ ਲੈਣੇ ਬਣਦੇ ਆ, ਪਤਾ ਲੱਗੇ ਕੈਨੇਡਾ ਚ ਆਏ ਆ। ਸੋ ਚਲੋ ਅਮਨ ਇੱਧਰ ਤਿਆਰ, ਤੜਕਾ ਤੁੜਕਾ ਲਾਈ ਜਾਂਦੇ ਆ, ਦਾਲ ਸਬਜ਼ੀ ਤਿਆਰ ਕਰਦੇ ਆ। ਕੀ ਬਣਾਉਂਦੇ ਹੋ?
ਪਨੀਰ ਦੀ ਭੁਰਜੀ।
ਪਨੀਰ ਦੀ ਭੁਰਜੀ। ਚਲੋ ਵਾਹ ਵੀ ਵਾਹ, ਨਾਲ ਸਨੋ ਨਾਲ ਪਨੀਰ ਦੀ ਭੁਰਜੀ ਖਾਵਾਂਗੇ, ਮਾਹੌਲ ਪੂਰਾ ਫਿੱਟ ਆ ਅੱਜ। ਬਸ ਹੁਣ ਸਨੋ ਦੀ ਵੇਟ ਕਰਦੇ ਹਾਂ, ਥੋੜ੍ਹੀ ਥੋੜ੍ਹੀ ਹੋਰ ਪੈ ਜੇ ਫਿਰ ਖੇਡਾਂਗੇ, ਥੋੜ੍ਹਾ ਜਿਹਾ ਨਜ਼ਾਰੇ ਲਵਾਂਗੇ। ਚਲੋ ਕੋਟ ਕੂਟ ਪਾ ਲਈਏ, ਤੁਹਾਨੂੰ ਫਿਰ ਮਿਲਦੇ ਹਾਂ। ਹੁਣ ਕੋਟ ਪਾ ਲਿਆ, ਬੂਟ ਬੂਟ ਵੀ ਪਾ ਲਏ, ਲੋਅਰ ਵੀ ਪਾ ਲਈ, ਕੋਟ ਵੀ ਪਾ ਲਿਆ ਤੇ ਕੋਟ ਆਪਾਂ ਮੋਟਾ ਪਾਇਆ। ਹੁਣ ਆਪਾਂ ਚੱਲਦੇ ਹਾਂ ਅਮਨ ਨਾਲ, ਇੱਕ ਤਾਂ ਬਾਹਰ ਗੇੜਾ ਕੱਢ ਕੇ ਆਉਣੇ ਆ, ਜੇ ਬਾਹਲੀ ਠੰਡ ਲੱਗੂ ਟੋਪਾ ਵੀ ਹੈਗਾ ਆਪਣੇ ਦੇ, ਟੋਪਾ ਲੈ ਲਾਂਗੇ। ਸੋ ਚਲੋ ਇੰਜੋਏ ਕਰਕੇ ਨਾ ਗੇੜਾ ਗੇੜਾ ਕੱਢ ਕੇ ਆਉਣਾ ਇੱਕ, ਘਰੇ ਥੋੜੀ ਬਹਿਣਾ। ਆਹੋ ਕਿੰਨੀ ਪੈ ਗਈ ਹੁਣ ਤਾਂ ਬਾਹਲੀ ਯਾਰ, ਹੁਣ ਤਾਂ ਬਾਹਲੀ ਮੋਟੀ ਮੋਟੀ ਸਨੋ ਪੈਣ ਲੱਗ ਗਈ। ਇੱਧਰ ਅਮਨ, ਅਮਨ ਨੇ ਬੂਟ ਬਾਟ ਪਾ ਲਏ ਤਾਂ ਸੋ ਟੋਪਾ ਲਈ ਲਈਏ ਠੰਡ ਬਹੁਤ। ਓ ਅਮਨ ਨੇ ਤਾਂ ਬਾਹਲੀ ਪੈਣ ਲੱਗ ਗਈ ਯਾਰ, ਤਾਂ ਬਾਹਲੀ ਆਹ ਜਾਂਦੀ ਲੈ। ਦੇਖੋ ਬਈ ਕਿੰਨੀ ਮੋਟੀ ਮੋਟੀ ਸਨੋ ਪੈਣ ਲੱਗ ਗਈ ਹੁਣ। ਪਹਿਲਾਂ ਤਾਂ ਬਹੁਤ ਪਤਲੀ ਪੈ ਰਹੀ ਸੀ, ਪਰ ਹੁਣ ਤਾਂ ਪੂਰੀ ਐਨ ਸਿਰਾ ਹੀ ਹੋ ਗਿਆ। ਦੇਖੋ ਬਈ, ਲਓ ਸਨੋ ਦੇ ਨਜ਼ਾਰੇ।
ਇੰਨੀ ਇੰਨੀ ਤਾਂ ਪੈ ਗਈ ਆ, ਪਰ ਸਰੀ ਤੁਹਾਨੂੰ ਪਤਾ ਹੀ ਆ, ਜੇ ਸਨੋ ਪੈ ਜੇ ਫਿਰ ਕੰਮ ਸਾਰਾ ਇੱਥੇ ਬੰਦ ਹੋ ਜਾਂਦਾ, ਕਿਉਂ ਕਰਕੇ ਸਾਧਨ ਬਹੁਤ ਘੱਟ ਆ ਸਰੀ 'ਚ ਸਨੋ ਹਟਾਉਣ ਵਾਲੇ। ਸੋ ਚੱਲਦੇ ਆ ਇੱਕ ਅੱਧਾ ਗੇੜਾ।
ਸੋਫੇ ਤੇ ਬਹਿ ਜਾਈਏ।
ਹਾਂ, ਅਸੀਂ ਸੋਫਾ ਕੱਢਿਆ ਸੀ ਬਾਹਰ, ਵਿਚਾਰਾ ਵੀ ਲੈ ਕੇ ਨਹੀਂ ਗਿਆ। ਹੁਣ ਇਹ ਇੱਥੇ ਹੀ ਖਰਾਬ ਹੋ ਜਾਣਾ ਪਏ ਨੇ।
ਨਹੀਂ, ਮਗਰ ਰੱਖ ਦਾਂਗੇ।
ਨਹੀਂ, ਜਾ ਕੇ ਇਹਨੂੰ ਮਗਰ ਰੱਖਾਂਗੇ ਆਪਾਂ। ਸੋ ਚਲੋ ਚੱਲਦੇ ਆ। ਸਨੋ ਤਾਂ ਪੂਰੀ ਪੈਣ ਲੱਗ ਗਈ, ਬਹੁਤ ਤੇਜ਼ ਪੈ ਰਹੀ ਆ ਸਨੋ, ਨਾਲੇ ਪੈ ਰਹੀ ਆ ਪੂਰੀ ਮੋਟੀ ਮੋਟੀ, ਸਿੱਧਾ ਅੱਖਾਂ 'ਚ ਪੈਂਦੀ ਆ।
ਕਿਵੇਂ ਲੱਗੇ
ਦੇਖੋ ਲੈ, ਇੰਨੀ ਇੰਨੀ ਸਨੋ ਪੈ ਗਈ।
ਸੋਈ ਪਾਉਂਗੇ।
ਆਹ ਦੇਸ਼ ਤਾਂ ਪੂਰੇ ਭਿੱਜ ਗਏ ਬਈ, ਕੋਟ ਕੂਟ ਸਾਡੇ ਪੂਰੇ, ਪਰ ਹਵਾ ਬਹੁਤ ਚੱਲ ਰਹੀ ਆ।
ਚੱਲੀਏ ਘਰ ਨੂੰ।
ਚਲੀਏ, ਚਲ ਆਇਆ ਮੁੜ ਚੱਲਦੇ ਆ, ਫੇਰ ਆਵਾਂਗੇ ਜਦੋਂ ਹੋਰ ਪੈ ਗਈ।
ਹਾਂਜੀ, ਕਸਟਮਰ।
ਇੱਧਰ ਅਮਨ ਦਾ ਹਾਲ ਦੇਖ ਲਓ ਸਾਰੇ। ਯਾਰ ਬਹੁਤ ਸਨੋ ਪੈ ਗਈ ਮਿੰਟਾਂ 'ਚ। ਲੈ ਦੇਖੋ, ਇੰਨੀ ਇੰਨੀ ਤਾਂ ਪੈ ਗਈ ਹਜੇ ਸਾਰੀ ਦਿਹਾੜੀ, ਮਨ ਅੱਜ ਸਾਰਾ ਦਿਨ ਹੀ ਪੂਰੇ ਸਨੋ ਦੱਸੀ ਆ। ਸੋ ਦੇਖ ਲਓ ਤੁਸੀਂ ਕਿੰਨੀ ਪਊ ਤੁਹਾਡੇ ਹਿਸਾਬ ਨਾਲ। ਲੈ ਕੋਟ ਕਾਟ ਦੇਖੋ। ਲਓ ਜੀ, ਪਹਿਲੀ ਸਨੋ ਦੇ ਨਜ਼ਾਰੇ ਕੈਨੇਡਾ 'ਚ ਆਪਣੇ ਨਾਲ ਅਮਨ। ਤੇ ਸਾਡਾ ਹਾਲ ਦੇਖ ਹੀ ਲਿਆ ਹੋਣਾ ਤੁਸੀਂ ਕੋਟਾਂ ਕੂਟਾਂ ਦਾ, ਇੱਧਰ ਅਮਨ ਦਾ ਹਾਲ ਵੀ ਦੇਖ ਲਓ। ਚਾਈ ਵਾਲਾ ਪਹਿਲੀ ਸਨੋ ਦਾ ਗੇੜੇ ਕੱਢੀ ਜਾਣੇ ਆ, ਪਤਾ ਨਹੀਂ ਬਿਮਾਰੀ ਹੋ ਜਾਣਗੇ, ਕੱਲ੍ਹ ਨੂੰ ਕੰਮ ਤੇ ਵੀ ਜਾਣਾ।
ਜ਼ੁਕਾਮ ਵੀ ਹੋਣਾ ਵੈਸੇ ਪਹਿਲੀ ਸਨੋ ਦਾ।
ਹੁਣ ਮੈਂ ਉਬਰ ਚੈੱਕ ਕਰੀ ਆ, ਮੇਰੇ ਜਾਣ ਕੇ ਮੇਰੇ ਘਰ ਤੋਂ ਮੇਰੇ ਕੰਮ ਲਈ ਅੱਗੇ ਹੋ ਜਾਂਦੀ ਹੈ ਮੋਸਟਲੀ ਪੱਚੀ ਡਾਲਰ ਦੀ ਜਾਂ ਤੀਹ ਦੀ, ਹੁਣ ਉਹ ਦਿਖਾ ਰਿਹਾ ਸੱਠ ਡਾਲਰ ਦੀ। ਸੋ ਦੇਖੋ, ਅਜੇ ਥੋੜੀ ਸਨੋ ਪਈ ਆ, ਜੇ ਵੱਧ ਸਨੋ ਪੈ ਗਈ ਫਿਰ ਉਹੀ ਉਬਰ ਸੌ ਸੌ ਡਾਲਰ ਤੇ ਜਾਊ। ਤੇ ਸਨੋ ਤੁਸੀਂ ਦੇਖ ਹੀ ਲਈ ਕਿੰਨੀ ਆ। ਹਜੇ ਤਾਂ ਸ਼ੁਰੂ ਹੋ ਗਿਆ ਸਨੋ, ਮੈਨੂੰ ਲੱਗਦਾ ਹਜੇ ਘੰਟਾ ਹੋਇਆ ਸਨੋ ਪੈਣ ਲੱਗੀ ਨੂੰ। ਇਹ ਦਿਖਾ ਰਿਹਾ ਸਾਰਾ ਦਿਨ ਸਨੋ ਪਊ। ਬਾਕੀ ਦੇਖੋ ਹੁਣ ਕੀ ਹੁੰਦਾ। ਚਲੋ ਹੁਣ ਚੱਲਦੇ ਹਾਂ ਘਰੇ, ਘਰੇ ਆ ਕੇ ਖਾਂਦੇ ਪੀਂਦੇ ਹਾਂ ਕੁਛ, ਫਿਰ ਇੱਕ ਅੱਧੀ ਰੀਲ। ਸਾਡਾ ਘਰ ਦਾ ਬੈਕਯਾਰਡ ਦੇਖ ਲਓ, ਸਨੋ ਹੀ ਸਨੋ, ਸਨੋ ਹੀ ਸਨੋ। ਇਧਰ ਆਪਣਾ ਸ਼ਕਲ ਦੇਖ ਲਓ ਮੇਰੀ ਕੋਟ ਤੇ ਸਨੋ ਹੀ ਸਨੋ। ਤੇ ਆਹ ਲੈ ਸਿਰ ਤੇ ਸਨੋ ਸਨੋ।
ਓਹੋ, ਥੱਲੇ ਝੜ ਗਈ, ਗਿੱਲਾ ਹੋ ਜਾਣਾ ਹੈ।
ਕੋਈ ਨਾ ਵਾਲ ਦੇ ਲਾ ਹਰੇ ਸਨੋ ਨਾ। ਮੈਂ ਸ਼ੀਸ਼ੇ ਦਾ ਸ਼ੀਸ਼ਾ ਦੇਖ ਲੈਦਾ ਕਿਵੇਂ ਲੱਗਦਾ, ਪਰ ਸ਼ੀਸ਼ਾ ਦੇਖਦਾ ਹੀ ਦੇਖ ਲਓ।
ਮੈਨੂੰ ਵੀ ਦਿਖਾ ਦੋ।
ਬਾਰਾਂ ਵੱਜ ਕੇ ਚਾਲੀ ਮਿੰਟ ਹੋ ਗਏ, ਦੇਖ ਲਓ ਇਹ ਆ ਸਰੀ ਦਾ ਵੈਦਰ। ਕੁਛ ਨਹੀਂ ਪਤਾ ਲੱਗਦਾ ਕਦੋਂ ਸਨੋ, ਕਦੋਂ ਮੀਂਹ, ਕਦੋਂ ਕੀ ਹੋ ਜਾਣਾ। ਤੇ ਦਸ ਵਜੇ ਤੁਸੀਂ ਦੇਖਿਆ ਪਹਿਲਾਂ ਵੀਡੀਓ ਜਿਹੜਾ ਪਾਈ ਸੀ, ਉਹ ਮੈਂ ਸਵੇਰੇ ਦਸ ਵਜੇ ਘਰੋਂ ਬਾਹਰ ਨਿਕਲਿਆ ਸੀ, ਉਹ ਦੇਖਿਆ ਸੀ ਕਿੰਨੀ ਸਨੋ ਆ। ਆਹ ਸੜਕ ਸੀ ਉਹ, ਤੁਹਾਨੂੰ ਤੇ ਕਿੰਨੀ ਸਨੋ ਦਿਖਾਈ ਸੀ। ਤੇ ਹੁਣ ਤਿੰਨਾਂ ਚਾਰਾਂ ਘੰਟਿਆਂ ਬਾਅਦ ਦੇਖ ਲਓ ਸਨੋ ਗਾਇਬ, ਬਸ ਥੋੜ੍ਹੀ ਥੋੜ੍ਹੀ ਰਹਿ ਗਈ ਸਾਰਿਆਂ ਦੇ ਘਰਾਂ ਮੂਹਰੇ, ਤੇ ਹੋਰ ਕਿਤੇ ਸਨੋ ਖਤਮ, ਸਾਰੀ ਖੁਰ ਗਈ। ਮੀਂਹ ਨਹੀਂ ਪਿਆ, ਬਸ ਸਨੋ ਉਨੀ ਕੁ ਪਈ ਦੋ ਘੰਟੇ ਬਸ ਮਾੜੀ ਮਾੜੀ, ਇਹਦੇ ਬਾਅਦ ਸਨੋ ਹੀ ਨਹੀਂ ਪਈ। ਪਰ ਵੈਦਰ ਦਿਖਾ ਰਿਹਾ ਸੀ ਸਾਰਾ ਦਿਨ ਪਊ, ਪਰ ਪਈ ਨਹੀਂ। ਬਸ ਆਹ ਥੋੜ੍ਹੀ ਥੋੜ੍ਹੀ ਸਨੋ ਰਹਿ ਗਈ, ਬਾਕੀ ਸਾਰਾ ਸਾਫ਼ ਹੋ ਗਿਆ। ਹੁਣ ਆਪਾਂ ਚੱਲੇ ਹਾਂ ਨਿਊਟਨ ਐਕਸਚੇਂਜ ਤੇ ਉੱਥੇ ਆ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਆ। ਮੈਂ ਤਾਂ ਪਹਿਲੀ ਸਨੋ ਸੀ, ਪੂਰਾ ਚਾਅ ਸੀਗਾ, ਮੈਂ ਕਿਹਾ ਖੇਡਾਂਗੇ ਅੱਜ ਸਨੋ 'ਚ ਵੀ ਪੂਰੀ ਸਨੋ ਪਊਗੀ, ਪਰ ਖੇਡਣ ਜਿੰਨੀ ਸਨੋ ਹੀ ਨਹੀਂ ਪਈ। ਘੰਟਾ ਪਈ, ਦੋ ਘੰਟੇ ਬਸ। ਦੇਖੋ ਲੋ, ਬਸ ਆ ਥੋੜ੍ਹੀ ਥੋੜ੍ਹੀ ਰਹਿ ਗਈ ਸਾਈਡਾਂ ਤੇ, ਦੇਖ ਲੈ ਬਸ। ਹਾਂ, ਤੁਰ ਕੇ ਜਾਣਾ ਅੱਜ ਆਪਾਂ, ਬੱਸ ਨਹੀਂ ਲੈਣੀ, ਹੌਲੀ ਹੌਲੀ ਚੱਲਾਂਗੇ, ਨਜ਼ਾਰੇ ਲਵਾਂਗੇ ਮੌਸਮ ਦਾ। ਇੱਥੋਂ ਪੰਦਰਾਂ ਕੁ ਮਿੰਟ ਦੀ ਡਰਾਈਵ ਤੇ ਆ ਨਿਊਟਨ ਐਕਸਚੇਂਜ, ਸੋ ਮੈਂ ਕਿਹਾ ਤੁਰ ਕੇ ਚੱਲਦੇ ਹਾਂ। ਹਾਂ, ਜਿੰਨੀ ਕੁ ਸਨੋ ਪਈ ਆ ਉਹਦੇ ਨਾਲ ਠੰਡ ਪੂਰੀ ਹੋ ਗਈ ਕੈਨੇਡਾ 'ਚ।
ਮੋਟੂ ਦਰਖਤ ਕਿਹੜਾ ਇੱਕ ਮੈਂ ਵੇਖੀ।
ਤੇ ਦੇਖੋ ਵੀ ਮਾਹੌਲ ਚਾਲ ਨਾਲ ਆਪਣੇ ਅਮਨ।
ਨਹੀਂ ਹੈ।
ਤੇ ਹੁਣ ਥੋੜ੍ਹੀ ਥੋੜ੍ਹੀ ਫੇਰ ਸਨੋ ਪੈਣ ਲੱਗ ਗਈ, ਸ਼ਾਇਦ ਤੁਹਾਨੂੰ ਦੀਂਹਦੀ ਹੋਵੇ। ਆ ਦੇਖੋ ਕੋਟ ਤੇ, ਪਰ ਜਿੰਨੀ ਕੁ ਪਹਿਲਾਂ ਪਈ ਸੀ ਉਹ ਤਾਂ ਸਾਰੀ ਗਾਇਬ ਹੋ ਗਈ, ਹੋਰ ਪੈ ਰਹੀ ਆ ਦੋ ਤਿੰਨ ਘੰਟੇ ਹੋਰ ਦੱਸੀ ਵੀ ਆ, ਪਰ ਦੇਖੋ ਪਊਗੀ ਕਿ ਨਹੀਂ, ਕਿਉਂਕਿ ਸਵੇਰ ਦੀ ਵੀ ਸਾਰਾ ਦਿਨ ਦੱਸੀ ਵੀ ਸੀ, ਪਰ ਪਈ ਸਿਰਫ ਦੋ ਘੰਟੇ ਆ। ਸੋ ਹੁਣ ਦੇਖਦੇ ਆ ਹੋਰ ਪੈ ਜੇ, ਪਰ ਮੈਂ ਤਾਂ ਕਹਿੰਦਾ ਥੋੜ੍ਹੀ ਜਿਹੀ ਪੈ ਜੇ, ਆਪਾਂ ਵੀ ਖੇਡ ਖੂਡ ਲਵਾਂਗੇ ਮਾੜਾ ਜਿਹਾ, ਪਤਾ ਲੱਗੂ। ਪਹਿਲੀ ਪਹਿਲੀ ਸਨੋ ਆ, ਚਾਅ ਤਾਂ ਆਪਾਂ ਨੂੰ ਹੈਗਾ ਹੀ ਆ, ਤੇ ਉਹੀ ਆ ਥੋੜ੍ਹਾ ਖੇਡ ਖੂਡ ਲਵਾਂਗੇ, ਚੱਲ ਇੱਕ ਦੀ ਵੀਡੀਓ ਵਾਡੀਓ ਬਣਾ ਲਾਂਗੇ। ਸਵੇਰੇ ਤਾਂ ਹਜੇ ਉੱਠੇ ਹੀ ਸੀ, ਸਨੋ ਦੇਖੀ, ਮੈਂ ਕਿਹਾ ਚੱਲ ਬਾਅਦ ਚ ਵੀਡੀਓ ਵੀਡੀਓ ਬਣਾਵਾਂਗੇ, ਉਦੋਂ ਨੂੰ ਸਨੋ ਸਾਰੀ ਗਾਇਬ। ਹੁਣ ਦੇਖੋ ਜੇ ਪੈਂਦੀ ਆ ਇੱਕ ਦੋ ਘੰਟੇ 'ਚ, ਨਹੀਂ ਤਾਂ ਫਿਰ ਬਸ ਰੱਬ ਰਾਖਾ ਹੀ ਆ। ਹੁਣ ਆਪਾਂ ਚੱਲੇ ਆ ਨਿਊਟਨ ਐਕਸਚੇਂਜ, ਪਹਿਲਾਂ ਜਾਣਾ ਡਾਲਰਾਮੇ, ਫਿਰ ਜਾਣਾ ਫਰੂਟੀਕਾਨਾ, ਥੋੜ੍ਹਾ ਸਮਾਨ ਲੈ ਕੇ ਆਉਣਾ। ਸੋ ਚੱਲਦੇ ਆ ਇੱਥੋਂ ਕ੍ਰਾਸ ਕਰਦੇ ਆ।
ਥੋੜੀ ਜਿਹੀ ਹੁਣ ਸਨੋ ਤੇਜ਼ ਹੋਈ ਆ, ਤੁਹਾਨੂੰ ਕੈਮਰੇ ਵਿੱਚ ਦੀਂਦੀ ਹੋਣੀ ਆ ਤੇ ਪਰ ਇਹ ਸਨੋ ਹੈਗੀ ਆ ਥੋੜੀ ਛੋਟੀ, ਕਿਉਂਕਿ ਜਦੋਂ ਵੀ ਇਹ ਥੱਲੇ ਡਿੱਗਦੀ ਆ ਨਾਲ ਦੀ ਨਾਲ ਪਾਣੀ ਬਣੀ ਜਾਂਦਾ ਇਹਦਾ। ਇਹ ਟਿਕਦੀ ਨਹੀਂ ਸਨੋ, ਜੇ ਥੋੜੀ ਜਿਹੀ ਮੋਟੀ ਪਵੇ ਫੇਰ ਟਿਕੂਗੀ, ਫੇਰ ਸਨੋ ਬਣੂਗੀ। ਇਹ ਤਾਂ ਜਿਉਂ ਜਿਉਂ ਵੀ ਮਾੜੀ ਥੱਲੇ ਡਿੱਗਦੀ ਆ ਲੈ ਨਾਲ ਦੀ ਨਾਲ ਪਾਣੀ ਬਣੀ ਜਾਂਦਾ, ਪਰ ਤੇਜ਼ ਬਹੁਤ ਆ। ਵੇਖੋ ਬਈ ਆਹ ਤੁਹਾਨੂੰ ਦਿਆ ਦੇਖ ਤੇ ਹੁੱਡੀ ਤੇ ਦੀਂਦੀ ਹੋਣੀ ਆ ਤੇ ਮੇਰੇ ਕੋਟ ਤੇ ਦੇਖੋ। ਦੇਖੋ ਹੁਣ ਦੋ ਘੰਟੇ ਦੱਸਿਆ, ਜੇ ਦੋ ਘੰਟੇ ਪੂਰੀ ਫੁੱਲ ਸਨੋ ਪੈ ਗਈ ਫਿਰ ਫਿਰ ਸਵੇਰ ਵਾਂਗੂ ਪੂਰੀ ਸਨੋ ਹੋ ਜੂ, ਨਹੀਂ ਤਾਂ ਬਸ।
ਫੋਟੋ ਕੱਟ ਕੀਤੀ ਹੋਈ।
ਹਾਂ ਲੈ ਐਂ ਇਕੱਠੀ ਕਰੀ ਪਈ ਆ। ਸੋ ਦੇਖਦੇ ਆ ਜੇ ਹੋਰ ਪੈਂਦੀ ਆ, ਨਹੀਂ ਤਾਂ ਫਿਰ ਜਿਵੇਂ ਅੱਗੇ ਸੀ ਉਵੇਂ ਸਹੀ। ਵੀ ਸਰੀ ਸਨੋ ਨਹੀਂ ਪੈ ਸਕਦੀ। ਲੈ ਆ ਦੇਖ ਲਓ, ਡੋਲਰਾਂ ਤੋਂ ਬਾਹਰ ਨਿਕਲਿਆ ਹਾਲ, ਫੇਰ ਉਹੀ ਕੁਛ ਅੱਗੇ ਨੂੰ। ਵਿਖਾ ਰਹੇ ਆ ਚਾਕਲੇਟ ਤੇ ਸਮਾਨ ਆਪਾਂ ਲੈ ਲਿਆ ਕਾਫੀ ਸਾਰਾ। ਸੇ ਹੁਣ ਚੱਲਦੇ ਆ ਫਰੂਟੀ ਕਹਿਣਾ। ਚਲੋ ਉਧਰ ਸਾਹਮਣੇ ਫਰੈਸ਼ਕੋ ਆ, ਉੱਥੋਂ ਵੀ ਲੈ ਸਕਦੇ ਆ, ਪਰ ਆਪਾਂ ਉਧਰ ਜਾਂਦੇ ਨਹੀਂ। ਆਪਾਂ ਸਾਰਾ ਸਮਾਨ ਲੈਂਦੇ ਆ ਫਰੂਟੀ ਕਹਿਣਾ ਜੋ, ਕਿਉਂ ਕਰਕੇ ਸਾਰੇ ਪੰਜਾਬੀ ਉੱਥੇ ਜਾਂਦੇ ਆ ਵੀ ਪੰਜਾਬੀਆਂ ਦਾ। ਸੋ ਚੱਲਦੇ ਆ। ਸਨੋ ਤਾਂ ਪੈਣੀ ਨਹੀਂ ਬਈ, ਭੁੱਲ ਜਾਓ, ਖੇਡਣ ਵਾਲਾ ਚਾਅ ਆਪਣਾ ਰਹਿ ਹੀ ਗਿਆ। ਹੁਣ ਆਇਆ ਫਰੂਟੀ ਕਹਿਣਾ, ਲੈਣੇ ਆ ਤੋਂ ਸੇਬ ਸੂਬ ਹੋਰ ਦੇਣਾ, ਖਾਣ ਪੀਣ ਤੋਂ ਲੈਣਾ ਜੀ। ਤਿੰਨ ਵਜਣ ਵਾਲੇ ਆ, ਸਮਾਨ ਆਪਾਂ ਲੈ ਲਿਆ ਆਪਣੇ ਕੋਲ, ਉਹ ਉਧਰ ਅਮਨ ਕੋਲੇ।
ਦੇਖੋ ਤੇਜ਼ ਹੋਆ।
ਤੇ ਹੁਣ ਫੇਰ ਦੁਬਾਰੇ ਸਨੋ ਪੈਣ ਲੱਗ ਗਈ, ਹੁਣ ਥੋੜੀ ਮੋਟੀ ਪੈਂਦੀ ਆ। ਦੇਖੋ ਹੁਣ ਥੱਲੇ ਡਿੱਗਣ ਲੱਗ ਗਈ ਉਹਦੇ, ਸ਼ਾਇਦ ਹੁਣ ਸਨੋ ਪਵੇ ਤੇ ਨਾ ਖੁਰੇ। ਬਾਕੀ ਦੇਖਦੇ ਹਾਂ ਕੀ ਹੁੰਦਾ ਅੱਗੇ ਤਾਂ ਬਈ ਅਰਮਾਨਾਂ ਤੇ ਪਾਣੀ ਫਿਰ ਗਿਆ। ਸੋ ਬਸ ਹੁਣ ਆਖਰੀ ਆ ਦੋ ਘੰਟੇ ਸਨੋ ਦੱਸੀ ਆ, ਜੇ ਪੈ ਗਈ ਪੈ ਗਈ, ਨਹੀਂ ਤਾਂ ਬਸ ਫਿਰ ਰੱਬ ਰਾਖਾ। ਹੁਣ ਦੇਖਦੇ ਹਾਂ ਦੁਬਾਰੇ ਸਨੋ ਸ਼ੁਰੂ ਹੋ ਗਈ ਆ। ਦੇਖੋ ਹੁਣ ਲਾਇਬ੍ਰੇਰੀ ਆਏ ਆ, ਇੱਥੇ ਥੋੜਾ ਜਿਹਾ ਕੰਮ ਆ ਆਪਾਂ ਨੂੰ, ਸੋ ਚੱਲਦੇ ਆ ਅੰਦਰ। ਟੈਂ ਟੈਂ। ਦੇਖੋ ਵੀ ਹੁਣ ਸਨੋ, ਪਹਿਲਾਂ ਜਦੋਂ ਮੈਂ ਇੱਥੋਂ ਗਿਆ ਸੀਗਾ ਕੁਛ ਨਹੀਂ ਸੀਗਾ ਇੱਥੇ, ਜਮਾਂ ਸਾਫ਼ ਸੀ। ਤੇ ਹੁਣ ਮੈਨੂੰ ਲਾਇਬ੍ਰੇਰੀ 'ਚ ਗਏ ਨੂੰ ਸਿਰਫ ਪੰਜ ਜਾਂ ਦਸ ਮਿੰਟ ਹੋਏ ਆ ਤੇ ਦੇਖੋ ਸਨੋ ਇੰਨੀ ਤੇਜ਼ ਸਨੋ ਪੈ ਰਹੀ ਆ ਨਾ ਬਹੁਤ। ਦੇਖੋ ਜਿੰਨੀ ਵਾਰੀ ਮੈਂ ਕਹਿੰਦਾ ਸਨੋ ਪੈਣ ਲੱਗ ਗਈ, ਇਹਦੇ ਬਾਅਦ ਥੋੜੀ ਪੈ ਕੇ ਉਹਦੀ ਹਟ ਜਾਂਦੀ ਆ। ਹੁਣ ਮੈਂ ਕਿਹਾ ਕਹਿਣਾ ਹੀ ਨਹੀਂ, ਹੁਣ ਫੇਰ ਹਟ ਗਈ। ਤੁਹਾਨੂੰ ਦਿਖਾਇਆ ਸੀ ਕਿੰਨੀ ਸਨੋ ਪੈਣ ਲੱਗ ਗਈ ਸੀ, ਹੁਣ ਪੈ ਕੇ ਸਨੋ ਹਟ ਗਈ। ਦੇਖੋ ਤੇ ਆ ਇੰਨੀ ਇੰਨੀ ਸਨੋ ਪੈ ਗਈ, ਸੋ ਹੁਣ ਫੇਰ ਹਟ ਗਈ। ਮੈਂ ਕਿਹਾ ਮੈਂ ਤਾਂ ਕਿਹਾ ਸੀ ਵਾਹਵਾ ਹਰੀ ਪੈ ਜੂ ਤੇ ਫਿਰ ਘਰੇ ਜਾਵਾਂਗੇ, ਪਰ ਨਹੀਂ। ਪਰ ਜਿੰਨੀ ਸਵੇਰੇ ਪਈ ਸੀ ਉਹ ਤੋਂ ਥੋੜੀ ਜਿਹੀ ਘੱਟ ਪਈ ਆ ਤੇ ਪਰ ਹੁਣ ਫੇਰ ਹਟ ਗਈ ਦੇਖੋ। ਪਰ ਫੇਰ ਹੁਣ ਸਾਰਾ ਕੁਛ ਚਿੱਟਾ ਚਿੱਟਾ ਹੋ ਗਿਆ ਚਾਰ ਚੁਫੇਰੇ।
ਸੜਕਾਂ ਦਾ ਹਾਲ ਦੇਖ ਲਓ ਵੀ, ਇਹ ਹੁਣ ਇੱਕ ਸਨੋ ਕੱਟ ਗੜੇ ਵਾਲੇ ਪਏ ਆ, ਦੇਖੋ ਬਰਫ਼ ਦੇ ਗੜੇ ਇਹ ਕਿਹੜੇ ਆ ਖੁਰੇ ਵੀ ਨਹੀਂ। ਦੇਖੋ ਸੜਕਾਂ ਦਾ ਕੀ ਹਾਲ ਕਰਤਾ ਹੁਣ। ਸਵੇਰੇ ਪਿਘਲ ਜਾਂਦੀ ਛੇਤੀ, ਇਹ ਹੁਣ ਮੈਨੂੰ ਲੱਗਦਾ ਛੇਤੀ ਨਹੀਂ ਪਿਘਲਦੇ ਗੜੇ। ਤੇ ਇਹਦਾ ਦੇਖੋ ਸਾਰੀ ਕਾਲੀ ਕਾਲੀ ਬਲੈਕ ਆਈਸ ਬਣ ਗਈ ਗੱਡੀਆਂ ਨਾਲ। ਤੇ ਬਸ ਘਰੇ ਪਹੁੰਚਣ ਵਾਲੇ ਹੋ ਆ ਗਏ ਘਰ ਮੋੜ ਤੇ ਆਪਣਾ। ਬਸ ਘੰਟਾ ਦੋ ਘੰਟੇ ਹੋਰ ਆ ਸਨੋ ਦਿਖਾਈ ਵੀ, ਜੇ ਪੈ ਗਈ ਪੈ ਗਈ, ਨਹੀਂ ਤਾਂ ਬਸ ਫਿਰ ਫੇਰ ਨਹੀਂ ਪੈਂਦੀ ਕਦੇ। ਸੋ ਚੱਲਦੇ ਹਾਂ ਘਰੇ, ਪਹੁੰਚ ਕੇ ਖਾਣੇ ਪੀਣੇ ਕੁਛ, ਭੁੱਖ ਲੱਗੀ ਆ। ਸਵੇਰ ਦੇ ਨੇ ਬਸ ਬ੍ਰੈਡ ਖਾਧੇ ਆ ਦੋ। ਤੇ ਚਲੋ ਚੱਲਦੇ ਹਾਂ ਘਰੇ। ਇੱਧਰ ਬਣਦਾ ਗਰਮ ਗਰਮ ਪਾਸਤਾ ਤੇ ਬਾਹਰ ਦਾ ਮਾਹੌਲ ਚੈੱਕ ਕਰੋ ਤੁਸੀਂ। ਵਾਹ ਬਈ ਵਾਹ, ਫੇਰ ਸਨੋ ਹੁਣ ਤਾਂ ਫੇਰ ਘਟ ਗਈ, ਹੁਣ ਇੰਨੀ ਤੇਜ਼ ਗੜੇ ਪਈ ਜਾਂਦੀ ਸੀ ਨਾ ਬਹੁਤ। ਦੇਖੋ ਇਹ ਸਾਰੇ ਗੜੇ ਆ, ਹੁਣੀ ਪੈ ਕੇ ਹਟਿਆ, ਬਹੁਤ ਤੇਜ਼ ਪੈਂਦੀ ਸੀ। ਹੁਣ ਵੈਦਰ ਦਸ ਦਿਖਾ ਰਿਹਾ, ਮਤਲਬ ਵੀਹ ਮਿੰਟ ਪੂਰੇ ਗੜੇ ਹੀ ਗੜੇ ਆ, ਪੂਰੀ ਹੈਵੀ ਸਨੋ। ਸੋ ਦੇਖੋ ਵਧੀਆ ਲੱਗ ਰਿਹਾ, ਪਹਿਲੀ ਸਨੋ ਆ, ਠੀਕ ਆ, ਪਰ ਖੇਡਣ ਨੂੰ ਨਹੀਂ ਮਿਲਿਆ ਕਿਉਂ ਕਰਕੇ ਕਾਫੀ ਨਹੀਂ ਪਈ, ਦੋ ਥੋੜ੍ਹੀ ਜਿਹੀ ਪੈਂਦੀ ਆ ਫਿਰ ਹਟ ਜਾਂਦੀ ਆ, ਪੈਂਦੀ ਆ ਹਟ ਜਾਂਦੀ ਆ। ਸੋ ਬਸ ਇਹੀ ਹਾਲ ਆ ਸਰੀ ਦਾ। ਟਾਈਮ ਹੋ ਗਿਆ ਸਵੇਰ ਦੇ ਸੱਤ, ਕੰਮ ਤੇ ਪਹੁੰਚੇ ਹੁਣ ਆਪਾਂ ਰਿਚਮੰਡ। ਮੈਂ ਲੱਗਦਾ ਸਰੀ ਨਾਲੋਂ ਵੱਧ ਬਰਫ਼ ਇੱਥੇ ਪੈ ਗਈ। ਦੇਖੋ ਹੁਣ ਤਾਂ ਸਾਈਡ ਤੇ ਕਰੀ ਵੀ ਆ ਸਾਰੀ ਇੱਥੋਂ, ਮੈਨੂੰ ਲੱਗਦਾ ਸਰੀ ਨਾਲੋਂ ਵੱਧ ਬਰਫ਼ ਪਈ ਆ ਇੱਥੇ। ਸਰੀ ਤਾਂ ਆਪਾਂ ਆਏ ਸੀਗਾ ਵੀ ਸਾਰਾ ਦਿਨ ਪਊ, ਪਰ ਨਹੀਂ ਪਈ। ਰਾਤ ਮੈਂ ਸੌਂ ਗਿਆ ਸੀਗਾ ਗਿਆਰਾਂ ਬਾਰਾਂ ਵਜੇ, ਤੇ ਫਿਰ ਇਹ ਤੋਂ ਬਾਅਦ ਥੋੜ੍ਹੀ ਜਿਹੀ ਪਈ ਬਸ। ਤੇ ਹੁਣ ਵੀ ਥੋੜ੍ਹੀ ਥੋੜ੍ਹੀ ਸੀ ਉੱਤੇ, ਹੁਣ ਜੰਮ ਗਈ ਸੀ। ਰਾਤ ਟੈਂਪਰੇਚਰ ਮਾਈਨਸ 'ਚ ਸੀਗਾ ਤੇ ਇੱਥੇ ਬਰਫ਼ ਵੱਧ ਆ। ਤੇ ਪਹੁੰਚ ਗਏ ਆਪਾਂ ਵੀ ਕੰਮ ਤੇ, ਸਾਢੇ ਪੰਜ ਘਰੋਂ ਤੁਰਿਆ ਸੀ ਤੇ ਸੱਤ ਵਜਣ ਵਾਲੇ ਆ। ਸੋ ਚੱਲਦੇ ਆ, ਕਰਦੇ ਆ ਕੰਮ ਸਟਾਰਟ ਤੇ ਫਿਰ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਦੇਖੋ ਬਸ ਆ ਵੀ ਸਨੋ ਪਾਸੇ ਕਰਨ ਲੱਗਿਆ ਹੁਣ ਥੋੜ੍ਹੀ ਥੋੜ੍ਹੀ। ਉਹ ਦੋ ਚੋਬਰ ਲੱਗੇ ਪਏ ਆ, ਆਪਾਂ ਵੀ ਕਰਦੇ ਆ ਥੋੜ੍ਹੀ ਥੋੜ੍ਹੀ ਪਾਸੇ ਕਰ ਦਈਏ, ਫਿਰ ਇੱਥੇ ਸਮਾਨ ਧਰਨਾ ਆਪਾਂ ਅੰਦਰੋਂ। ਤੇ ਚਲੋ ਸੱਤ ਵੀਹ ਹੋ ਗਏ। ਉਹ ਵੀ ਇਹਨਾਂ ਦਾ ਸਾਫ਼ ਕਰਤਾ ਆਪਾਂ, ਇਹ ਫੋਕ ਲੈਫਟ ਲੰਘੋ ਇੱਥੋਂ ਦੀ, ਉਹਨਾਂ ਨਾਲ ਸਾਫ਼ ਕਰਤਾ ਆਪਾਂ। ਤੇ ਇੱਧਰ ਲੱਗੇ ਪਏ ਆ ਚੋਬਰ, ਸਾਰਾ ਦੱਸਦੀ ਸਾਰੀ ਇੱਧਰ ਇਕੱਠੀ ਕਰਕੇ। ਟਰੱਕ ਲੱਗ ਗਿਆ ਹੁਣ। ਸਾਢੇ ਅੱਠ ਹੋ ਗਏ, ਫੇਰ ਸਨੋ ਪੈਣ ਲੱਗ ਗਈ। ਮੈਂ ਸਾਰੀ ਸਾਫ਼ ਕਰੀ ਸੀਗੀ ਤੇ ਦੁਬਾਰੇ ਸਨੋ ਸ਼ੁਰੂ ਹੋ ਗਈ। ਲਓ ਜੀ, ਸਨੋ ਫੇਰ ਆ ਗਈ, ਹੁਣ ਨੂਨ ਪਾਉਣ ਲੱਗਿਆ, ਸਾਲਟ। ਦੇਖੋ ਵੀ ਇੰਨੀ ਇੰਨੀ ਫੇਰ ਪੈ ਗਈ ਆ। ਟਰੱਕ ਆ ਲੋਡ ਕਰਨਾ, ਤਾਂ ਕਰਕੇ ਹੁਣ ਸਾਲਟ ਪਾਈ ਜਾਂਦੇ ਆ। ਸਨੋ ਦਾ ਲੈਵਲ ਚੈੱਕ ਕਰੋ। ਹਾਂ ਹਾਂ, ਅੱਜ ਸਨੋ ਪਈ ਆ ਇੱਥੇ ਰਿਚਮੌਂਡ, ਵਧੀਆ। ਅੱਜ ਵੀ ਪਈ ਜਾਂਦੀ ਆ। ਸਕਿੱਟਾਂ ਦੇਖੋ ਫੁੱਲ ਭਰ ਗਈਆਂ ਤਾਂ ਤੋਂ। ਇੱਧਰ ਪੂਰਾ ਚਿੱਟਾ ਚਿੱਟਾ ਹੋ ਗਿਆ। ਇੱਥੇ ਤਾਂ ਸਾਡਾ ਸਾਲਟ ਪਾਇਆ ਪਿਆ, ਇੱਥੇ ਜਮਾਂ ਹੀ ਹੈ ਨਹੀਂ ਸਨੋ। ਇੱਧਰ ਚੈੱਕ ਕਰੋ। ਡੇਢ ਵੱਜ ਗਿਆ ਤੇ ਬਸ ਕੰਮ ਕਰੀ ਜਾਂਦੇ ਆ। ਚਲੋ, ਟਾਈਮ ਹੋ ਗਿਆ ਸ਼ਾਮ ਦੇ ਛੇ, ਹੁਣ ਨਿਕਲਿਆ ਕੰਮ ਤੋਂ। ਬਸ ਹੁਣ ਇੱਥੋਂ ਬੱਸ ਲੈਵਾਂਗੇ, ਆਪਾਂ ਨੂੰ ਘਰੇ ਜਾਣ ਨੂੰ ਲੱਗਣਾ ਇੱਕ ਘੰਟਾ ਦਸ ਕੁ ਮਿੰਟ। ਤੇ ਸਨੋ ਦੇਖੋ ਤੁਸੀਂ, ਸਾਰਾ ਚਿੱਟਾ ਚਿੱਟਾ ਹੋਇਆ ਪਿਆ ਸੜਕ ਤੇ ਉਧਰ ਗੱਡੀਆਂ ਦਾ ਹਾਲ ਦੇਖੋ। ਇੱਥੇ ਰਿਚਮੌਂਡ ਤਾਂ ਕਾਫੀ ਸਨੋ ਪੈ ਗਈ ਅੱਜ, ਸਮਾਂ ਨਾ ਤਕਰੀਬਨ ਸਾਰਾ ਦਿਨ ਹੀ ਪਈ ਆ ਗਈ, ਹੁਣ ਵੀ ਥੋੜੀ ਥੋੜੀ ਪੈਂਦੀ ਆ। ਤੇ ਆਪਾਂ ਘਰੇ ਜਾ ਕੇ ਦੇਖਦੇ ਆ ਕੀ ਮਾਹੌਲ ਆ ਘਰੇ ਦਾ, ਸਰੀ ਪਈ ਆ ਕਿ ਨਹੀਂ। ਚਲੋ ਹੁਣ ਲਈਏ ਬੱਸ, ਚੱਲਦੇ ਆ ਫਿਰ, ਆ ਜਾਓ। ਇੱਥੋਂ ਆਪਾਂ ਤਿੰਨ ਬੱਸਾਂ ਚੇਂਜ ਕਰਨੀਆਂ ਘਰੇ ਜਾਂਦੇ ਆ ਤੱਕ। ਸੋ ਇਹ ਆ ਕੈਨੇਡਾ। ਸੋ ਚੱਲਦੇ ਆ ਘਰੇ, ਸਿਰ ਵੀ ਦੁਖੀ ਜਾਂਦਾ ਅੱਜ, ਜਾ ਕੇ ਰੋਟੀ ਪਾਣੀ ਖਾਂਦੇ ਆ ਤੇ ਚਲੋ।